ਸੱਚੀਆਂ ਗੱਲਾਂ ਤੁਸੀਂ ਬਹੁਤ ਕਰਦੇ ਆ। ਕੱਪੜੇ ਤੁਹਾਡੇ ਕੋਲ ਧੋਤੇ ਨਹੀਂ ਜਾਂਦੇ। ਜੇ ਨਹੀਂ ਹੀ ਧੋਣੇ ਤੇ ਮੈਨੂੰ ਦੱਸ ਦਿੰਦੇ, ਮੈਂ ਆਪੇ ਧੋ ਲੈਂਦੀ।
ਤੇ ਧੋ ਲੈਂਦੀ, ਕੀ ਕਰਨ ਡਈ ਇੰਨੇ ਚਿਰ ਦੀ? ਤੈਨੂੰ ਵੀ ਪਤਾ ਰੋਟੀ ਬਣਾਉਣ ਦੀ, ਸ਼ਹਿਰੋਂ ਆਣ ਕੇ ਮੈਂ ਰੋਟੀ ਬਣਾਈ, ਕਿੰਨਾ ਕੰਮ ਕੀਤਾ। ਇਹ ਨੀ ਕਿ ਤੁਹਾਡੇ ਕੱਪੜੇ ਧੋ ਲਈਏ।
ਤੇ ਅਹਿਸਾਨ ਕਰਤਾ, ਸ਼ਹਿਰ ਆਪਣੇ ਕੰਮ ਗਏ ਸੀ, ਮੇਰੇ ਕੰਮ ਗਏ। ਫੜੋ ਕੱਪੜੇ ਤੇ ਧੋਵੋ।
ਮੈਂ ਨੀ ਧੋਂਦੀ, ਧੋ ਲਿਆ ਕਰੋ ਆਪੇ।
ਮਾਰਾਂ ਜੀ ਕਰਦਾ ਚਪੇੜ ਤੇਰੇ ਬੂਥੇ ਤੇ, ਤੈਨੂੰ ਬੋਲਣ ਦੀ ਅਕਲ ਹੀ ਹੈ ਨਹੀਂ ਆ।
ਇਹੀ ਕੁਛ ਚਾਹੁੰਦੀ ਸੀ ਨਾ, ਇਹੀ ਕੰਮ ਰਹਿ ਗਿਆ ਸੀ ਬਸ ਹੱਥ ਚੁੱਕਣ ਵਾਲਾ, ਇਹ ਵੀ ਚੁੱਕ ਲਓ।
ਤੇ ਭਾਬੀ ਤੁਸੀਂ ਆਪਣੀ ਕਰਤੱਬੀ ਕਰਵਾਉਣ ਡੇ ਸਭ ਕੁਝ, ਠੀਕ ਆ ਨਾ?
ਸੰਦੀਪ, ਮੈਂ ਕੁਛ ਨਹੀਂ ਕੀਤਾ। ਜੇ ਮੈਂ ਤਹਿ ਲਾ ਕੇ ਕੱਪੜੇ ਰੱਖੇ ਤੇ ਮੈਨੂੰ ਪਤਾ ਕਿ ਸਾਫ਼ ਆ, ਤੂੰ ਜਾਣ ਕੇ ਆਣ ਕੇ ਲੜਾਈ ਪਾਈ ਆ।
ਮੈਂ ਕਾਹਤੋਂ ਪਾਉਣੀ
ਤੇ ਤੂੰ ਓਦਾਂ ਕਹਿੰਦੀ ਆ ਵੀ ਰੱਖ ਦੇ ਇੱਥੇ ਮੈਂ ਧੋ ਲੈਨੀ ਆ, ਬੋਲਣ ਦਾ ਕੀ ਕੰਮ ਹੋਇਆ?
ਇਹ ਬੋਲਣ ਦੀ ਮੰਮੀ, ਤੁਸੀਂ ਵੇਖ ਲਿਆ ਕਰੋ ਆਣ ਕੇ, ਤੁਸੀਂ ਮੇਰਾ ਹੀ ਕਸੂਰ ਕੱਢਣਾ ਵਾ।
ਅੱਛਾ। ਸਿੰਮੀ ਸਿੰਮੀ ਤੈਨੂੰ ਵਾਰ-ਵਾਰ ਕਿਹਾ ਵਾ ਵੀ ਘਰ ਪ੍ਰਾਹੁਣਾ ਵਾ, ਨਾ ਬੋਲਿਆ ਕਰ, ਪਰ ਤੂੰ ਨਹੀਂ ਬੋਲਣੇ ਹਟਦੀ।
ਤੇ ਕਸੂਰ ਹੀ ਤੁਹਾਡਾ ਹੁੰਦਾ ਜਦੋਂ।
ਤੈਨੂੰ ਪਤਾ ਨੀ ਕਾਹਦੀ ਜ਼ਬਾਨ ਰੱਬ ਨੇ ਲਾ ਸੁੱਟੀ ਆ। ਇੱਥੇ ਕੀ ਕਰਨ ਡਈ ਆ ਸਿੰਮੀ?
ਕਰਨਾ ਕੀ ਆ ਮੰਮੀ, ਸਵੇਰ ਦੀ ਮੈਂ ਸ਼ਹਿਰ ਗਈ ਆ, ਇੰਨਾ ਨੀ ਤੁਹਾਨੂੰ ਪਤਾ ਕਿ ਪਾਲਕ ਪੂਲਕ ਚੁੱਕ ਕੇ ਰੱਖ ਸੁੱਟਾਂ, ਇਹਨੇ ਆਣ ਕੇ ਸਬਜ਼ੀ ਬਣਾਉਣੀ ਆ।
ਮੇਰੀ ਗੱਲ ਸੁਣ, ਤੂੰ ਪੁੱਛ ਕੇ ਕਿਹਨੂੰ ਗਈ? ਸ਼ਹਿਰ ਤੇ ਗਈ, ਪੁੱਛ ਤੇ ਜਾਂਦੀ, ਕੱਲੀ ਚੁੱਪ ਕਰਕੇ ਤੁਰ ਪੈਣੀ ਆ।
ਮੰਮੀ, ਤੁਹਾਨੂੰ ਕੱਲ ਦਾ ਪਤਾ ਵਾ ਕਿ ਇਹਨੇ ਸ਼ਹਿਰ ਜਾਣਾ ਵਾ, ਤੇ ਹੋਰ ਮੈਂ ਤੁਹਾਨੂੰ ਕੀ ਪੁੱਛਣਾ ਸੀ ਇਹ ਚ?
ਪੁੱਛਣਾ ਤੇ ਹੈ। ਮੇਰੀ ਗੱਲ ਸੁਣੋ, ਤੁਸੀਂ ਦੋਵੇਂ ਜਣੀਆਂ ਉਹਦੇ ਦੁਆਲੇ ਹੋਈਆਂ ਸੀ ਦਲਜੀਤ ਦੇ, ਕੀ ਗੱਲ ਸੀ? ਜਿਹੜੀ ਗੱਲ ਸੀ ਤੇ ਮੇਰੇ ਨਾਲ ਕਰ ਲੈਂਦੀਆਂ।
ਕਿਹੜੀਆਂ ਦਿਵਾਲੇ ਹੋਈਆਂ ਵਾਂ? ਆਪਾਂ ਕੀ ਕਿਹਾ ਭਾਜੀ ਨੂੰ?
ਕਿਹਾ ਕੀ ਨਹੀਂ ਤੁਸੀਂ ਛੱਡਿਆ ਕੀ ਆ ਕਹਿਣ ਮੈਨੂੰ?
ਦੱਸੋ ਨਾ ਕੀ ਗੱਲ ਕੀ ਹੋਈ ਆ, ਬੜਾ ਤੁਸੀਂ ਡੇ ਬੋਲਣ।
ਉਹ ਤਾਂ ਚੱਲ ਚੱਲਿਆ ਸੀ, ਤਿਆਰ ਹੋਇਆ ਸੀ, ਮਸਾਂ ਇਹਨੂੰ ਮੈਂ ਰੋਕਿਆ ਵਾ।
ਤੇ ਜਾਣ ਦਿੰਦੇ ਭਾਜੀ ਨੂੰ, ਉਹਨੇ ਕਿਹੜਾ ਬਗਾਨੇ ਥਾਂ ਜਾਣਾ ਸੀ, ਆਪਣੇ ਘਰ ਜਾਣਾ ਸੀ।
ਮੈਂ ਤਾਂ ਨਹੀਂ ਜਾਣ ਦੇਣਾ, ਮੈਂ ਤਾਂ ਇੱਥੇ ਰੱਖਣਾ ਵਾ। ਉੱਥੋਂ ਉਹਨੂੰ ਧੱਕੇ ਪਏ ਨੇ ਅੱਗੇ, ਤੇ ਹੁਣ ਮੁੜ ਕੇ ਮੈਂ ਜਾਣ ਦਵਾਂ? ਤੁਸੀਂ ਔਖੀਆਂ ਕਿਉਂ ਹੁੰਦੀਆਂ ਜੇ?
ਮੰਮੀ, ਤੁਸੀਂ ਡੇ ਪਖੰਡ ਕਰਨ, ਜੇ ਜਾਣਾ ਸੀ ਤੇ ਭਾਈ ਨੇ ਆਪਣੇ ਘਰ ਹੀ ਜਾਣਾ ਸੀ, ਹੋਰ ਕਿਤੇ ਥੋੜਾ ਜਾਣਾ ਸੀ।
ਤੇ ਚੱਜ ਨਾ ਜਾਂਦਾ, ਤੁਸੀਂ ਤਾਂ ਉਹਦੇ ਦੁਆਲੇ ਹੋਈਆਂ ਸੀ, ਗੱਲਾਂ ਬਾਤਾਂ ਕੀਤੀਆਂ ਦੋਵਾਂ ਜਾਣੀਆਂ ਤਾਂ ਚੱਲਿਆ ਸੀ, ਉਦਾਂ ਜਾਂਦਾ ਵਾ।
ਮੇਰੀ ਸੁਣੋ ਗੱਲ, ਮੈਂ ਭਾਜੀ ਨੂੰ ਕੋਈ ਗੱਲ ਨਹੀਂ ਕੀਤੀ, ਸਗੋਂ ਭਾਜੀ ਅੱਗੋਂ ਮੈਨੂੰ ਡੇ ਸੀ ਬੋਲਣ। ਤੁਸੀਂ ਬਹੁਤ ਵੱਧ ਚੜ ਕੇ ਗੱਲਾਂ ਨਾ ਕਰਿਆ ਕਰੋ ਮੈਨੂੰ।
ਅੱਛਾ, ਉਹ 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 ਨਹੀਂ ਮਾੜਾ ਚੰਗਾ ਬੋਲਦਾ ਕਿਸੇ ਨੂੰ ਵੀ, ਉਹ ਤਾਂ ਕਿਸੇ ਨੂੰ ਕਵਾਉਂਦਾ ਵੀ ਨਹੀਂ ਨਜਾਇਜ਼।
ਜਦੋਂ ਹੁੰਦਾ ਵਾ ਕਿ ਮੇਰੇ ਦਿਵਾਲੇ ਹੋ। ਅੱਛਾ, ਮੈਂ ਤਾਂ ਉਦਣ ਭਾਜੀ ਦਾ ਰੂਪ ਵੇਖਿਆ ਅਸਲੀ, ਉਹਨਾਂ ਨੂੰ ਤਾਂ ਬੋਲਣ ਦਾ ਪਤਾ ਹੀ ਨਹੀਂ ਲੱਗਦਾ ਕਿ ਕਿੱਦਾਂ ਬੋਲੀਦਾ ਵਾ।
ਸਿੰਮੀ, ਤੂੰ ਬਹੁਤੀਆਂ ਗੱਲਾਂ ਨਾ ਕਰਿਆ ਕਰ। ਮੇਰੀ ਗੱਲ ਸੁਣ, ਮੈਨੂੰ ਜੋ ਮਰਜ਼ੀ ਕਹਿ ਲਿਆ ਕਰੋ, ਪ੍ਰਾਹੁਣੇ ਨੂੰ ਕੋਈ ਗੱਲ ਨਹੀਂ ਕਹਿਣੀ। ਜੋ ਇੱਥੇ ਆ ਹੀ ਗਿਆ ਨਾ, ਤਾਂ ਤੁਸੀਂ ਵੰਨ ਸਵੰਨੀਆਂ ਗੱਲਾਂ ਉਹਨੂੰ ਕਰਦੀਆਂ ਜੇ। ਉਹਨੇ ਨਹੀਂ ਇੱਥੋਂ ਜਾਣਾ ਕਿਤੇ ਵੀ, ਤੇ ਨਾ ਹੀ ਕੁੜੀ ਨੇ ਜਾਣਾ ਈ।
ਮੰਮੀ, ਮੈਂ ਕੋਈ ਗੱਲ ਨਹੀਂ ਕੀਤੀ, ਤੂੰ ਜਾਣ ਕੇ ਗੱਲਾਂ ਕਰਦੀਆਂ ਈ। ਜਦੋਂ ਵੇਖੀਏ ਤੁਸੀਂ ਦਿਵਾਲੇ ਹੋਈਆਂ ਰਹਿੰਦੀਆਂ, ਕਦੀ ਮਾਂ ਆ ਜਾਂਦੀ, ਕਦੀ ਧੀ ਆ ਜਾਂਦੀ ਆ।
ਅੱਛਾ, ਕਦੀ ਮਾਂ ਆ ਜਾਂਦੀ, ਕਦੀ ਧੀ ਆ ਜਾਂਦੀ, ਤੇ ਤੁਸੀਂ ਤਾਂ ਨਹੀਂ ਆਉਂਦੀਆਂ, ਤੁਸੀਂ ਨਹੀਂ ਬੋਲਦੀਆਂ ਆਣ ਕੇ? ਕਦੀ ਧੀ ਦੇ ਦੁਆਲੇ ਹੋ ਜਾਂਦੀਆਂ, ਕਦੀ ਮੇਰੇ ਹੋ ਜਾਂਦੀਆਂ ਜੇ। ਆਪਣੇ ਵਾਰੀ ਤੁਹਾਨੂੰ ਪਤਾ ਲੱਗਦਾ।
ਮੰਮੀ, ਪਤਾ ਮੈਨੂੰ ਸਾਰਾ ਕੁਝ ਲੱਗਦਾ ਵਾ, ਬਸ ਮੈਂ ਕੋਠੀ ਨਹੀਂ ਪਾਉਣ ਦੇਣੀ, ਬਾਕੀ ਮੇਰੇ ਨਾਲ ਜੋ ਮਰਜ਼ੀ ਕਰਦੇ ਰਹੋ, ਜੋ ਮਰਜ਼ੀ ਹੋ ਜੇ ਨਾ, ਉੱਥੇ ਮੈਂ ਕੋਠੇ ਨਹੀਂ ਪਾਉਣ ਦੇਣੇ ਤੁਹਾਨੂੰ।
ਕੋਈ ਗੱਲ ਨਹੀਂ, ਤੂੰ ਵੀ ਰੋਕ ਲਈ।
ਬਸ ਆਏ ਨੇ ਮਿਸਤਰੀ, ਲੱਗ ਗਏ ਨੇ, ਤੂੰ ਫਿਕਰ ਨਾ ਕਰ ਹੁਣ, ਜੋ ਮਰਜ਼ੀ ਕਰਦੀ ਰਹੀ।
ਮੇਰਾ ਮੰਮੀ ਲੜਨ ਨੂੰ ਜੀ ਨਹੀਂ ਕਰਦਾ, ਤੁਸੀਂ ਇਹੋ ਜਿਹੇ ਕੰਮ ਕਰੀ ਜਾਣੇ ਨਾ ਆਪਣੇ ਆਪ ਚੁੱਪ ਚਪੀਤੇ, ਜੇ ਤੁਹਾਨੂੰ ਰੋਕਣ ਦੀ ਤੇ ਕਿਉਂ ਨਹੀਂ ਰੁਕਣ ਦੇ?
ਜਿੱਦਣ ਮੇਰੇ ਨਾਲ ਮੁੰਡੇ ਕਹਿਣਗੇ ਨਾ ਮੈਨੂੰ ਵੀ ਮੰਮੀ ਨਾ ਪਾ ਕੇ, ਤੇ ਉਦਣ ਗੱਲ ਕਰਾਂਗੀ ਮੈਂ। ਮੈਨੂੰ ਤੁਹਾਡਾ ਡਰ ਨਹੀਂ ਪਿਆ, ਤੁਹਾਨੂੰ ਮੈਂ ਪਾ ਕੇ ਦਿੱਤੀ ਆ ਨਾ।
ਮੰਮੀ ਮੁੰਡੇ ਵੀ ਕਹਿੰਦੇ ਆ ਕਿ ਕੀ ਬੁਰੇ ਬਣਨਾ ਵਾ, ਕਿ ਰਿਸ਼ਤੇਦਾਰੀ ਆ, ਰਿਸ਼ਤੇਦਾਰੀ ਖਰਾਬ ਹੁੰਦੀ ਆ, ਪਰ ਤੁਸੀਂ ਤਾਂ ਮੰਨਣ ਚ ਨਹੀਂ ਆਉਣ ਡੇ। ਤੁਹਾਡਾ ਇਰਾਦਾ ਵਾ ਕਿ ਜੇ ਉਹ ਬੋਲਣ ਨਹੀਂ ਡੇ ਤਾਂ ਆਪਾਂ ਚੁੱਪ ਕਰਕੇ ਕੋਠੀ ਪਾ ਲਈਏ। ਉਹ ਸੋਚਦੇ ਆ ਕਿ ਕੀ ਰਿਸ਼ਤੇਦਾਰੀ ਖਰਾਬ ਕਰਨੀ ਆ, ਪਰ ਤੁਹਾਨੂੰ ਤਾਂ ਮਾਸਾ ਸਮਝ ਨਹੀਂ ਆਉਂਦੀ।
ਕੋਈ ਨਹੀਂ, ਜਦੋਂ ਆਉਣਗੇ ਨਾ ਤੇ ਗੱਲ ਕਰਨਗੇ ਮੇਰੇ ਨਾਲ ਤੇ ਮੈਂ ਵੇਖ ਲਾਂਗੀ। ਤੁਸੀਂ ਜੋ ਮਰਜ਼ੀ ਕਰਦੀਆਂ ਰਹੋ, ਮੈਨੂੰ ਤੁਹਾਡਾ ਕੋਈ ਡਰ ਨਹੀਂ ਆ, ਮੈਂ ਤੇ ਪਾ ਕੇ ਦੇਣੀ ਆ।
ਮੰਮੀ ਤੁਹਾਡੇ ਨਾਲ ਨਾ ਕੋਈ ਨਹੀਂ ਮੱਥਾ ਮਾਰ ਸਕਦਾ। ਮੈਂ ਸ਼ਹਿਰੋਂ ਆਈ ਆ ਤੇ ਇਹ ਨਹੀਂ ਕਿ ਘੁੱਟ ਚਾਹ ਚੂ ਪਿਆਲਦਾ, ਅੱਗੋਂ ਹੋਰ ਲੜਨ ਆ ਜਾਂਦੀਆਂ ਵਾ।
ਮੈਨੂੰ ਪੁੱਛ ਕੇ ਜੀ ਬੜੀ ਗਈ ਸੀ ਤੂੰ, ਤੈਨੂੰ ਮੈਂ ਚਾਹ ਬਣਾ ਕੇ ਪਿਆਲਨੀ ਆ।
ਪਤਾ ਤੁਹਾਨੂੰ ਸਾਰਾ ਹੀ ਕਿ ਮੈਂ ਸ਼ਹਿਰ ਜਾਣਾ ਵਾ।
ਨਾਲ ਨਾਲ ਮੈਂ ਪਕੌੜੇ ਵੀ ਕੱਢ ਦਿੰਨੀ ਆ।
ਜਾ ਜਾਓ, ਤੁਹਾਨੂੰ ਤਾਂ ਹੋਰ ਕੋਈ ਕੰਮ ਨਹੀਂ ਆ। ਸਵੇਰ ਦੀ ਇਹ ਨਹੀਂ ਕਿ ਕੋਈ ਸਬਜ਼ੀ ਬਣਾ ਸੂਟਾ ਨਹੀਂ ਬਣਾਉਣੀ, ਚੱਲ ਬੰਦਾ ਪਾਲਕ ਪੂਲਕ ਚੀਰ ਸੋਦਾ ਨਾ ਜੀ, ਪਤਾ ਵਾ ਕਿ ਗਈ ਆਪੇ ਆਣ ਕੇ ਕਰੂਗੀ। ਬਸ ਲੜਨ ਵਾਲੀ ਧਿਆਨ ਰਹਿੰਦਾ ਹਰ ਟਾਈਮ ਇਹਨਾਂ ਦਾ ਤੇ।
ਚੱਲ ਕੱਪੜੇ ਤੇ ਸੁੱਕ ਗਏ ਆ, ਕੱਪੜੇ ਤੇ ਲਾਵਾਂ।
ਦੀਦੀ ਇੱਥੇ ਜੇ ਤੁਸੀਂ?
ਆ ਜਾ ਸਿੰਮੀ। ਆਹੋ, ਮੈਂ ਕਿਹਾ ਕੱਪੜੇ ਸੁੱਕ ਗਏ, ਲਾ ਲਾਂ ਕੱਪੜੇ।
ਤੁਸੀਂ ਮੰਮੀ ਦਾ ਹਾਲ ਸੁਣ ਲਓ। ਹਾਂ, ਮੈਂ ਸ਼ਹਿਰ ਕੀ ਗਈ ਆ, ਹਲੇ ਹੋ ਗਈ ਆ।
ਕੀ ਕਹਿੰਦੇ?
ਕਹਿਣਾ ਕੀ ਆ, ਕਿਤੇ ਭਾਜੀ ਚੱਲੇ ਹੋਣੇ ਆ ਤੇ ਮੈਨੂੰ ਡੇ ਆਣ ਕੇ ਕਹਿਣਗੇ ਕਿ ਤੁਹਾਡੇ ਕਰਕੇ ਚੱਲੇ ਸੀ।
ਆਹੋ, ਤੇ ਮੈਨੂੰ ਵੀ ਡਈ ਗੱਲਾਂ ਕਰਨ ਮੰਮੀ, ਇਹ ਉਹ ਤੇ ਪ੍ਰਾਹੁਣਾ ਚੱਲਿਆ, ਉਹ ਤੇ ਨਾ ਮੈਂ ਜਾਂਦੀ ਉਹਨੇ ਤੇ ਚਲੀ ਜਾਣਾ ਸੀ, ਤੇ ਇਹ ਤੁਹਾਡੀਆਂ ਗੱਲਾਂ ਕਰਕੇ ਉਹ ਚੱਲਿਆ। ਤੇ ਮੈਂ ਕਿਹਾ ਚੱਲਿਆ ਸੀ ਤੇ ਉਹ ਵੀ ਚੁੱਪ ਕਰਕੇ ਚੱਲ ਜਾਂਦਾ ਹਾਂ, ਉਹ ਵੀ ਵੇਂਹਦਾ ਹੋਣਾ ਕਿ ਕੋਈ ਆਵੇ ਤੇ ਮੈਨੂੰ ਲੈ ਜੇ, ਰੋਕ ਹੀ ਲਵੇ।
ਕੋਈ ਰੋਕ ਹੀ ਲਵੇ, ਮੈਂ ਨਾ ਹੀ ਜਾਵਾਂ।
ਆਹੋ, ਨਾ ਹੀ ਜਾਵਾਂ ਮੈਂ।
ਤੇ ਨਾਲੇ ਉਹ ਕਿਹੜਾ ਬਗਾਨੇ ਥਾਂ ਜਾਣਾ ਸੀ, ਆਪਣੇ ਘਰ ਜਾਣਾ ਸੀ ਤੇ ਜਾਂਦਾ ਤੇ ਜਾ।
ਆਹੋ ਸਿੰਮੀ, ਸਿੰਮੀ ਤੂੰ ਸੱਚ ਨਹੀਂ ਮੰਨਣਾ, ਮੰਮੀ ਕਿੱਥੇ ਚੜੀ ਤੇ ਕਿੱਥੇ ਉਤਰੀ। ਇਹ ਕਹਿੰਦੀ ਮੈਂ ਇਹ ਤੇ ਮੇਰਾ ਹਿੱਸਾ ਵਾ, ਮੈਂ ਆਪਣੇ ਹਿੱਸੇ 'ਚ ਕੋਠੀ ਪਾ ਕੇ ਦੇਣੀ ਆ। ਜੇ ਆਂਦੀ ਇਹ ਤੇ ਘ- ਘਰ ਮੇਰੇ ਨਾਮ ਆ, ਇਹ ਤੇ ਮੈਂ ਕੱਲ ਨੂੰ ਆਪਣੀ ਕੁੜੀ ਦੇ ਨਾਮ ਹੀ ਕਰ ਸਕਦੀ, ਤੁਸੀਂ ਕੀ ਕਰ ਲਓਗੀਆਂ? ਏਦਾਂ ਭੈਣਾ ਕਹਿੰਦੀ ਸੀ।
ਮੰਮੀ ਤੇ ਕਹਿੰਦੀ ਪਖੰਡ, ਤੇ ਜੇ ਜਾਣ ਡੇ ਤੇ ਜਾ ਦਿੰਦੇ, ਆਪਣੇ ਘਰ ਹੀ ਜਾਣਾ ਸੀ।
ਆਹੋ ਆਹੋ
ਮੰਮੀ ਤੇ ਜਲੂਸ ਹੀ ਕੱਢਣ ਦੀ ਘਰ ਦਾ ਸੱਚੀ।
ਆਹੋ, ਤੇ ਕਹਿੰਦੀ ਇਹ ਤੁਹਾਨੂੰ ਮੋਏ ਪੁੱਛਣ ਡੇ ਆ ਤੁਹਾਨੂੰ। ਮੈਂ ਕਿਹਾ ਅਸੀਂ ਆਪਣੇ ਪੇਕਿਆਂ ਤੋਂ ਕਿੰਨਾ ਕੁ ਹਿੱਸਾ ਲਿਆਉਂਦੀਆਂ ਵਾ, ਇਹ ਤੁਹਾਨੂੰ ਮੋਇਆਂ ਨੀ ਹਿੱਸੇ ਦੇਣੇ। ਏਦਾਂ ਭੈਣਾ ਗੱਲਾਂ ਬੜੀਆਂ ਗੱਲਾਂ ਕੀਤੀਆਂ।
ਹੋਰ ਮੰਮੀ ਦਾ ਤਾਂ ਹਰ ਵੇਲੇ ਲੜਨ ਵੱਲ ਹੀ ਧਿਆਨ ਰਹਿੰਦਾ ਵਾ।
ਹਾਂ ਆਹੋ, ਤੇ ਕਹਿੰਦੀ ਇਹ ਤੂੰ ਤੇ ਸਿੰਮੀ ਮਗਰ ਲੱਗੀ ਆ, ਸਿੰਮੀ ਨੇ ਤੈਨੂੰ ਆਪਣੇ ਵਰਗੀ ਬਣਾ ਲਿਆ ਤਾਂ ਤੂੰ ਬੋਲਣ ਲੱਗੀ, ਨਹੀਂ ਤੇ ਤੂੰ ਅੱਗੇ ਨਹੀਂ ਬੋਲਦੀ।
ਆਹੋ, ਸਿੰਮੀ ਨੇ ਜਾਦੂ ਕੀਤਾ ਵਾ ਤੇਰੇ ਉੱਤੇ, ਤੈਨੂੰ ਤਾਂ ਕੁਛ ਲੱਭਦਾ ਨੀ ਆਪਣੇ ਆਪ।
ਆਹੋ ਆਹੋ, ਤੇ ਮੈਂ ਕਿਹਾ ਮੈਂ ਨਿਆਣੀ ਨਹੀਂ ਆ ਕੋਈ, ਮੈਂ ਇੰਨੀ ਗੱਲ ਕਹੀ ਮੰਮੀ ਨੂੰ।
ਚੰਗਾ ਹੋਇਆ ਕਿਹਾ ਵਾ, ਉਹਨਾਂ ਕਹਿਣਾ ਕਿ ਸਿੰਮੀ ਨੇ ਕਿਹਾ ਸਾਰਾ ਕੁਛ, ਕਿ ਤੁਹਾਨੂੰ ਨੀ ਪਤਾ ਲੱਗਦਾ, ਤੁਸੀਂ ਕਿਹੜੇ ਛੋਟੇ ਹੋ।
ਆਹੋ ਆਹੋ ਆਹੋ, ਕਹਿੰਦੀ ਨਹੀਂ ਮੈਂ ਤੇ ਇੱਥੇ ਕੋਠੀ ਪਾ ਕੇ ਦੇਣੀ, ਕੀ ਕਰ ਲੋਗੀਆਂ ਤੁਸੀਂ?
ਦੀਦੀ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਸੱਚੀ, ਮੈਂ ਤਾਂ ਲੜ ਲੜ ਸ਼ਦੈਣ ਹੀ ਹੋ ਗਈ ਆ।
ਸਿੰਮੀ, ਮੰਮੀ ਦੇ ਦਿਮਾਗ 'ਚ ਇੱਕੋ ਹੀ ਕੀੜਾ ਵੜ ਗਿਆ ਈ ਕਿ ਮੈਂ ਇਹਨੂੰ ਇੱਥੇ ਹੀ ਕੋਠੀ ਪਾ ਕੇ ਦੇਣੀ, ਇੱਥੇ ਹੀ ਪਾ ਕੇ ਦੇਣੀ। ਅਸੀਂ ਕੀ ਕਰ ਸਕਦੇ ਹਾਂ ਹੁਣ?
ਦੀਦੀ ਮੇਰਾ ਨੀ ਜੀ ਕਰਦਾ ਹੁਣ ਬੋਲਣ ਨੂੰ, ਮੇਰਾ ਇਰਾਦਾ ਕਿ ਪਾਉਂਦੇ ਆ ਨਾ ਪਾਉਣ ਦੀਏ,
ਆਹੋ ਸਿੰਮੀ, ਜੇ ਅਸੀਂ ਚੁੱਪ ਕਰਕੇ ਬਹਿ ਗਏ ਨਾ, ਇਹਨਾਂ ਨੇ ਪਾ ਕੇ ਦੇ ਦੇਣੀ ਆ। ਜਿੱਥੇ ਕੰਮ ਅੜਿਆ ਅੜਿਆ ਰਹਿਣ ਦੇ, ਪਾਵੇ ਤੇ ਆਪਣੇ ਉੱਥੇ ਜਾ ਕੇ ਪਾਵੇਂ ਹਾਂ ਕੋਠੀ।
ਪਾਉਂਦੇ ਆ ਤੇ ਪਾਉਂਦੀ ਆ ਦੀਦੀ, ਆਪਾਂ ਰਹੀ ਜਾਵਾਂਗੇ ਇੱਥੇ ਰਲ ਕੇ।
ਜੇ ਮੰਨ ਲਾ ਹੁਣ ਅੱਜ ਇਹਨਾਂ ਨੂੰ ਦੇਤੀ, ਉੱਥੇ ਥਾਂ ਕੋਠੀ ਪਾਉਣ ਨੂੰ ਦੇਤੀ ਇਹਨਾਂ ਨੇ, ਕੱਲ ਨੂੰ ਫਿਰ ਹੋਰ ਕੋਈ ਗੱਲ ਕਰਨਗੇ ਕਿ ਕੋਠੀ ਵੀ ਤੇ ਪਵਾ ਹੀ ਲਈ ਅਸੀਂ ਧੱਕੇ ਨਾਲ ਜ਼ਬਰਦਸਤੀ ਨਾਲ, ਆਹ ਵੀ ਕੰਮ ਕਰਾ ਲਾਂਗੇ। ਇਹਨਾਂ ਨੇ ਤੇ ਸਾਡੇ ਕੋਲ ਜ਼ਬਰਦਸਤੀ ਹਰ ਇੱਕ ਚੀਜ਼ ਲੈਣੀ ਆ ਉਹ।
ਮੈਨੂੰ ਇਹੀ ਲੱਗਦਾ ਵਾ ਕਿ ਕਿਤੇ ਆਹ ਨਾ ਕੋਠੀ ਨਾ ਲਵਾ ਲੈਣ ਫਿਰ।
ਜੇ ਇਹੀ ਕੋਕਾ ਚੱਲਦਾ ਰਿਹਾ ਨਾ ਕਿ ਜੇ ਇਹਨਾਂ ਨੇ ਕੋਠੀ ਪਾ ਲਈ ਤੇ ਇੱਧਰ ਵਾਲੇ ਨੇ ਮੁੜ ਕੇ ਤੇ ਆ ਹੋ ਜੇ।
ਸਿੰਮੀ, ਇਹ ਕੀ ਨੂੰ ਆਂਦੇ, ਇਹਦੇ ਮੰਮੀ ਦਾ ਕੋਈ ਭਰੋਸਾ ਨਹੀਂ, ਇਹ ਚਾਰੇ ਪਾਸੇ ਫਿਰ ਸਕਦੀ ਆ। ਸਿੰਮੀ, ਕੰਮ ਨਾ ਤੂੰ ਠੰਡਾ ਪੈਣ ਦੇ, ਜੇ ਅਸੀਂ ਚੁੱਪ ਕਰ ਗਈਆਂ ਨਾ, ਇਹਨਾਂ ਨੇ ਸਗੋਂ ਚੜ੍ਹ ਮੱਚਣੀ। ਵੇਖ ਲਾ, ਮੈਂ ਪਵਾਈ ਕਿ ਨਹੀਂ ਕੋਠੀ, ਮੰਮੀ ਨੇ ਸਗੋਂ ਵੇਖੀ ਸਾਡੇ ਉੱਤੋਂ ਦੀ ਹੋ ਹੋ ਕੇ ਪੈਣਾ ਵਾ।
ਦੀਦੀ ਸੱਚੀ ਮੈਂ ਥੱਕ ਗਈ ਲੜ ਲੜ ਕੇ, ਮੇਰੇ ਕੋਲ ਨਹੀਂ ਬੋਲਿਆ ਜਾਂਦਾ। ਜਿੰਨਾ ਇਹ ਬੋਲਦੀਆਂ ਨਾ ਮਾਵਾਂ ਧੀਆਂ, ਕੋਈ ਹਿਸਾਬ ਨਹੀਂ। ਭਾਜੀ ਆ ਤੇ ਭਾਜੀ ਮੇਰੇ ਦੁਆਲੇ ਹੋ ਗਏ ਸੀ ਤੇ ਹੁਣ ਨਹੀਂ ਮੇਰਾ ਜੀ ਕਰਦਾ ਬੋਲਣ ਨੂੰ।
ਸਿੰਮੀ, ਇਹਨਾਂ ਨੇ ਬੜਾ ਹੱਸਣਾ ਈ ਓ ਸਾਡੇ ਤੇ ਕਿ ਪਹਿਲਾਂ ਤੇ ਬੜੀਆਂ ਹੀ ਉੱਡ ਉੱਡ ਕੇ ਪੈਂਦੀਆਂ, ਹੁਣ ਕਿੱਥੇ ਗਈਆਂ ਇਹ, ਹੁਣ ਕਿੱਥੇ ਬੋਲਣੋਂ ਹਟ ਗਈਆਂ, ਹੁਣ ਕੋ ਬੋਲਣੋਂ ਹਟੀਆਂ। ਇਹਨਾਂ ਨੇ ਏਦਾਂ ਪੈਣਾ ਹੀ ਸਾਨੂੰ ਅੱਗੋਂ।
ਦੀਦੀ ਬੇਇੱਜ਼ਤੀ ਇਹਨਾਂ ਦੀ ਹੋਣੀ ਹੈ ਜਦੋਂ ਕੋਠੀ ਪੈ ਗਈ ਨਾ ਇੱਥੇ ਤੇ ਲੋਕਾਂ ਨੇ ਵੇਖੀ ਸੌ ਸੌ ਗੱਲਾਂ ਕਰਨੀਆਂ।
ਇਹਨਾਂ ਨੂੰ ਬੇਇੱਜ਼ਤੀ ਬੂਜ਼ਤੀ ਨਾਲ ਕੋਈ ਮਤਲਬ ਨਹੀਂ ਹੈਗਾ, ਇਹਨਾਂ ਨੂੰ ਤੇ ਆਪਣੇ ਮਤਲਬ ਨਾਲ ਕਿ ਬਸ ਮੈਂ ਆਪਣੀ ਕੁੜੀ ਨੂੰ ਕੋਠੀ ਪਾ ਕੇ ਦੇ ਦਾਂ। ਏਦਾਂ ਤੇ ਸਾਡੇ ਹਰ ਇੱਕ ਹਿੱਸੇ 'ਚ ਹੱਥ ਮਾਰਨਗੀਆਂ ਇਹ, ਜੇ ਅਸੀਂ ਇਹ ਹਿੱਸਾ।
ਉਹ ਤੇ ਮਾਰਨੇ ਹੀ ਇਹਨੇ।
ਆਹੋ।
ਸੰਦੀਪ ਦਾ ਮੈਨੂੰ ਪਤਾ ਵਾ ਕਿ ਉਹ ਕਿੱਥੋਂ ਤੱਕ ਜਾ ਸਕਦੀ ਹੈ।
ਆਹੋ। ਸਿੰਮੀ, ਭਾਜੀ ਬੜਾ ਚਲਾਕ ਈ ਉਹ, ਤੈਨੂੰ ਨਹੀਂ ਪਤਾ। ਉਹਨੂੰ ਪਤਾ ਲੱਗ ਗਿਆ ਨਾ ਕਿ ਇਹ ਤੇ ਹੁਣ ਚੁੱਪ ਕਰ ਗਈਆਂ, ਅਸੀਂ ਤੇ ਚੱਲ ਕੋਠੀ ਪਾ ਲਈਏ, ਕੱਲ੍ਹ ਨੂੰ ਅਸੀਂ ਹੋਰ ਵੀ ਕੋਈ ਚੀਜ਼ ਮੰਗ ਸਕਦੇ ਹਾਂ ਏਦਾਂ ਤੇ ਉਹਨਾਂ ਨੇ ਏਦਾਂ ਕਰਨਾ ਹੀ ਆ।
ਦੀਦੀ ਚਲਾਕ ਹੈ ਤਾਂ ਹੀ ਤੇ ਇਹ ਕੁਛ ਹੋਇਆ ਇਹਨਾਂ ਨਾਲ। ਜੇ ਇੰਨੇ ਹੀ ਤੇ ਉੱਥੇ ਵੀ ਹਿੱਸਾ ਲੈ ਸਕਦੇ।
ਆਹੋ।
ਮੈਨੂੰ ਤਾਂ ਲੱਗਦਾ ਇਹਨਾਂ ਦਾ ਇਹੀ ਇਰਾਦਾ ਵਾ ਕਿ ਇੱਥੇ ਕੋਠੀ ਪਵਾ ਕੇ ਨਾ ਉੱਥੋਂ ਵੀ ਇਹਨਾਂ ਨੇ ਹਿੱਸਾ ਲੈ ਲੈਣਾ ਵਾ।
ਆਹੋ। ਮੈਂ ਤੇ ਮੰਮੀ ਨੂੰ ਆ ਮੈਂ ਤੇ ਮੰਮੀ ਨੂੰ ਕਿਹਾ ਸੀ ਆ ਮੈਂ ਤੇ ਮੰਮੀ ਨੂੰ ਕਿਹਾ ਸੀ ਕਿ ਉੱਥੇ ਪਾ ਕੋਠੀ, ਉੱਥੇ ਪੈਸੇ ਲਾ, ਤੇ ਨਾਲੇ ਉਹਨਾਂ ਨੂੰ ਵੀ ਪਤਾ ਪਤਾ ਲੱਗਿਆ ਕਿ ਕੁੜੀ ਦੇ ਪੇਕਿਆਂ ਨੇ ਕੋਠੀ ਪਾ ਕੇ ਦਿੱਤੀ ਆ ਤੇ ਸਹੁਰਿਆਂ ਨੇ ਕੱਖ ਨਹੀਂ ਦਿੱਤਾ।
ਆਹੋ, ਤੇ ਪਿੰਡ 'ਚ ਵੀ ਸ਼ੋਅ ਹੋਵੇਗੀ ਤੇ ਇਹਨਾਂ ਨੂੰ ਕੋਈ ਹੈ ਹੀ ਨਹੀਂ, ਇੱਥੇ ਆਣ ਕੇ ਪੇਕਿਆਂ ਘਰ ਡਈ ਲੜਨ।
ਆਹੋ। ਨਾ। ਕੋਈ ਮੰਮੀ ਨੇ ਇੱਕੋ ਹੀ ਰੱਟ ਲਾਈ, ਮੈਂ ਇੱਥੇ ਹੀ ਪਾ ਕੇ ਦੇਣੀ, ਮੈਂ ਇੱਥੇ ਹੀ ਪਾ ਕੇ ਦੇਣੀ।
ਦੀਦੀ ਹੁਣ ਕੀ ਕਰੀਏ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਆਹੋ, ਚੁੱਪ ਨਾ ਕਰੀ ਕਿਤੇ, ਚੁੱਪ ਕਰ ਗਈ ਤੇ ਇਹਨਾਂ ਨੇ ਹਿੱਸਾ ਮਾਰ ਲੈਣਾ ਵਾ, ਇਹਨਾਂ ਦੇ ਕਈ ਹਿੱਸੇ ਮਾਰਨੇ ਫਿਰ ਸਾਡੇ।
ਸੱਚੀ ਦੀਦੀ ਮੈਂ ਸ਼ਹਿਰ ਚੱਲ ਜਾ ਤਾਂ ਵੀ ਮੇਰੇ ਦੁਆਲੇ ਨਾ ਆਉਂਦਿਆਂ ਨੂੰ ਕੋਈ ਕੰਮ ਕੀਤਾ ਇਹਨਾਂ ਨੇ ਕੀ ਕੋਈ ਸਬਜ਼ੀ ਸੁਬਜ਼ੀ ਬਣਾਈ।
ਆਹੋ। ਲੜਨ ਦਾ ਪਤਾ ਵਾ ਇੰਨੀ ਨਿੱਕੀ ਨਿੱਕੀ ਗੱਲ ਤੇ ਅੱਜ ਇਹਨੂੰ ਆਹ ਕਹਿਣਾ।
ਝਾੜ
ਸੱਚੀ ਮੈਂ ਤਾਂ ਲੁੱਕ ਲੁੱਕ ਕੇ ਬਹਿਨੀ ਆ ਕਿਤੇ ਉਹ ਕਿਸੇ ਗੱਲ ਤੋਂ ਫੇਰ ਨਾ ਲੜਾਈ ਪੈ ਜੇ, ਪਰ ਇਹ ਨਹੀਂ ਟਾਈਮ ਕੱਢ।
ਇਹ ਨੀ ਮਾਵਾਂ ਧੀਆਂ ਪਤਾ ਨੀ ਕਾਹਦੀਆਂ ਬਣੀਆਂ, ਇਹਨਾਂ ਦਾ ਸਿਰ ਕਾਹਦਾ ਵਾ ਕਿ ਇਹ ਹਰ ਟਾਈਮ ਹੀ ਲੜਦੀਆਂ ਰਹੀਏ।
ਆਹੋ। ਆਹੋ।
ਇਹੀ ਕੰਮ ਉੱਥੇ ਕਰਦੀ ਸੰਦੀਪ, ਤਾਂ ਹੀ ਤੇ ਇਹ ਕੁਛ ਹੋਣ ਡਿਆ ਵਾ।
ਆਹੋ, ਮੈਂ ਤਾਂ ਕਿਹਾ ਮੰਮੀ ਨੂੰ, ਮੈਂ ਕਿਹਾ ਇਹ ਤੁਸੀਂ ਤੇ ਆਂਦੀ ਖੁਸ਼ ਜੇ ਇਹਨੂੰ ਘਰੋਂ ਕੱਢਣ ਚ, ਮੈਂ ਕਿਹਾ ਅਸੀਂ ਨਹੀਂ ਖੁਸ਼ ਹੈਗੀਆਂ ਘਰੋਂ ਕੱਢਣ ਚ ਇਹਨਾਂ ਨੂੰ।
ਚੱਲ ਦੀਦੀ ਚੁੱਪ ਕਰ, ਫੇਰ ਨਾ ਕਿਤੇ ਸੁਣ ਲੈਣ।
ਆਹ।
ਤੁਹਾਨੂੰ ਪਤਾ ਤੇ ਹੈ ਹੀ ਆ, ਕੰਧਾਂ ਨਾਲ ਲੱਗੀਆਂ ਰਹਿੰਦੀਆਂ ਮਾਵਾਂ ਧੀਆਂ, ਤੇ ਫੇਰ ਸਾਡੇ ਦੁਆਲੇ ਹੋ ਜਾਣਾ ਵਾ।
ਆਹ।
ਚਲੋ ਠੀਕ ਆ, ਮੈਂ ਵੀ ਕੰਮ ਕਰ ਲਾਂ।
ਚੱਲ ਕਰ ਲਾ, ਮੈਂ ਵੀ ਕੱਪੜੇ ਲਾ ਕੇ ਰੱਖ ਲਾਂ।
ਸਿਆਪਾ ਖਾਨਾ ਕੱਪੜਿਆਂ ਦਾ, ਨਾਲੇ ਮੈਂ ਇਹਨਾਂ ਦੀਆਂ ਗੱਲਾਂ ਸੁਣਾਂ ਤੇ ਨਾਲੇ ਕੱਪੜੇ ਧੋਵਾਂ। ਕਿੰਨੀਆਂ ਗੱਲਾਂ ਕਰਦਾ ਭਾਜੀ ਮੈਨੂੰ ਤੇ ਤਾਂ ਵੀ ਮੈਂ ਇਹਨਾਂ ਦੇ ਕੱਪੜੇ ਧੋਣ ਡਈ ਆ। ਉਹਨਾਂ ਨੇ ਤਾਂ ਕੱਖ ਨੀ ਆਪ ਕਰਨਾ ਹੁੰਦਾ।
ਭਾਬੀ, ਕੱਪੜੇ ਧੋਣ ਡੇ?
ਵੇਖ ਲੈ ਕੱਪੜੇ ਧੋਣ ਡਈ ਆ, ਹੋਰ ਤੇ ਨੀ ਕੋਈ ਕਰਨ ਡਈ।
ਮੇਰੀ ਗੱਲ ਸੁਣੋ, ਕੱਪੜੇ ਤੁਸੀਂ ਧੋਣ ਲੱਗ ਪਏ ਆ ਤੇ ਆ ਮੰਮੀ ਦੇ ਕੱਪੜੇ ਤੁਸੀਂ ਉੱਥੇ ਛੱਡ ਦਿੱਤੇ ਆ, ਵੱਖਰੇ ਕੱਢ ਕੇ ਰੱਖ ਆਏ, ਇਹ ਕਿੰਨੇ ਧੋਣੇ ਆ?
ਤੇ ਮੰਮੀ ਧੋ ਲਏ, ਮੈਂ ਤਹਿ ਲਾ ਕੇ ਰੱਖਤੇ ਆ, ਇੱਕੋ ਇੱਕੋ ਵਾਰੀ ਪਾਏ ਆ, ਇੰਨੀ ਵਾਰੀ ਤੇ ਨੀ ਪਾਏ।
ਤੁਸੀਂ ਮੈਨੂੰ ਪਹਿਲਾਂ ਦੱਸੋ ਹਾਂ, ਤੁਸੀਂ ਦੋ ਦੋ ਵਾਰੀ ਪਾਉਂਦੇ ਆ?
ਤੁਸੀਂ ਉਸੇ ਵੇਲੇ ਧੋਣ ਲੱਗ ਪਏ ਨੇ ਨਾ ਕੱਪੜੇ। ਭਾਬੀ ਇਦਾਂ ਨਾ ਕਰਿਆ ਕਰੋ, ਠੀਕ ਆ ਨਾ? ਤੁਸੀਂ ਵਿਤਕਰਾ ਕਰਦੇ ਮੰਮੀ ਦੇ ਨਾਲ। ਉਹ ਤੇ ਜਦੋਂ ਦੀ ਮੈਂ ਆਈ ਆ ਨਾ, ਮੈਂ ਹੀ ਮੰਮੀ ਨੂੰ ਸਾਂਭਣ ਡਈ ਆ, ਤੁਸੀਂ ਤੇ ਰੋਟੀ ਤੱਕ ਨਹੀਂ ਪੁੱਛਣੀ ਉਹਨਾਂ ਨੂੰ।
ਆਹੋ, ਜੇ ਤੂੰ ਨਹੀਂ ਹੁੰਦੀ ਮੰਮੀ ਤਾਂ ਭੁੱਖੀ ਮਰਦੀ ਸੀ, ਆਪਾਂ ਤਾਂ ਕਦੀ ਦਿੱਤੀ ਨਹੀਂ ਰੋਟੀ। ਸਗੋਂ ਜੇ ਤੂੰ ਨਹੀਂ ਨਾ ਹੁੰਦੀ ਆਪਾਂ ਰਹਿੰਦੇ ਸੀ ਵਧੀਆ, ਸਾਰੇ ਖੁਸ਼ ਰਹਿੰਦੇ ਸੀ। ਇਹ ਨਹੀਂ ਕਿ ਤੀਜੇ ਕੁ ਦਿਨ ਲੜਾਈ ਰਹਿੰਦੀ ਸੀ, ਹੁਣ ਹੀ ਹੋਣ ਲੱਗੀਆਂ ਲੜਾਈਆਂ, ਪਹਿਲਾਂ ਨਹੀਂ ਹੁੰਦੀ। ਜਦੋਂ ਦੀ ਤੂੰ ਆਈ ਹੈ ਨਾ ਉਦੋਂ ਸਿਆਪੇ ਪੈਣ ਲੱਗੇ ਘਰ 'ਚ।
ਭਾਬੀ ਆਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਕਦੀ ਤੁਸੀਂ ਮੈਨੂੰ ਬੋਲਣ ਲੱਗ ਪੈਂਦੇ, ਕਦੀ ਮੇਰੇ ਪ੍ਰਾਹੁਣੇ ਨੂੰ ਬੋਲਣ ਲੱਗ ਪੈਂਦੇ। ਅਸੀਂ ਵਾਧੂ ਆਏ ਆ?
ਜਦੋਂ ਮੈਂ ਸੱਚੀਆਂ ਸੱਚੀਆਂ ਗੱਲਾਂ ਕਰਨੀ ਆ ਨਾ ਤੇ ਤੈਨੂੰ ਬੜੀਆਂ ਮਿਰਚਾਂ ਲੱਗਦੀਆਂ।
ਨਾਲੇ ਇਹ ਤੁਹਾਡੇ ਕੋਲ ਖਾਣ ਡੇ ਆ। ਸੱਚੀਆਂ ਗੱਲਾਂ ਤੁਸੀਂ ਬਹੁਤ ਕਰਦੇ ਆ। ਕੱਪੜੇ ਤੁਹਾਡੇ ਕੋਲ ਧੋਤੇ ਨਹੀਂ ਜਾਂਦੇ। ਜੇ ਨਹੀਂ ਹੀ ਧੋਣੇ ਤੇ ਮੈਨੂੰ ਦੱਸ ਦਿੰਦੇ, ਮੈਂ ਆਪੇ ਧੋ ਲੈਂਦੀ।
ਤੇ ਧੋ ਲੈਂਦੀ, ਕੀ ਕਰਨ ਡਈ ਸੀ ਇੰਨੇ ਚਿਰ ਦੀ? ਤੈਨੂੰ ਵੀ ਪਤਾ ਰੋਟੀ ਬਣਾਉਣ ਦੀ, ਸ਼ਹਿਰੋਂ ਆਣ ਕੇ ਮੈਂ ਰੋਟੀ ਬਣਾਈ, ਕਿੰਨਾ ਕੰਮ ਕੀਤਾ। ਇਹ ਨਹੀਂ ਕਿ ਤੁਹਾਡੇ ਕੱਪੜੇ ਧੋ ਲਈਏ।
ਤੇ ਅਹਿਸਾਨ ਕਰਤਾ, ਸ਼ਹਿਰ ਆਪਣੇ ਕੰਮ ਗਏ ਸੀ, ਮੇਰੇ ਕੰਮ ਗਏ। ਫੜੋ ਕੱਪੜੇ ਤੇ ਧੋਵੋ।
ਮੈਂ ਨੀ ਧੋਂਦੀ, ਧੋ ਲਿਆ ਕਰੋ ਆਪੇ।
ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ ਤੇ ਪਖੰਡ ਹੀ ਫੜ ਲਿਆ ਵਾ।
ਸੰਦੀਪ, ਮੈਂ ਕੋਈ ਪਖੰਡ ਨਹੀਂ ਫੜਿਆ, ਤੁਸੀਂ ਹੁੰਦੀਆਂ ਜਦੋਂ ਜੀ ਕਰਦਾ ਆਣ ਕੇ ਲੜ ਡੈ ਪੈਂਦੀਆਂ ਵਾ।
ਸਿੰਮੀ, ਇਹ ਕੀ ਅਕਲ ਹੋਈ? ਕਿੱਦਾਂ ਬੋਲਣ ਡਈ ਆ ਤੂੰ? ਕੱਪੜੇ ਕਿੱਦਾਂ ਵਗਾ ਕੇ ਮਾਰੇ ਨੇ? ਜੇ ਉਹਨੇ ਦਿੱਤੇ ਤੇ ਧੋ ਨਹੀਂ ਸਕਦੀ?
ਮੰਮੀ ਧੋਤੇ ਕੱਪੜੇ ਹੀ, ਇਹੀ ਬਾਕੀ ਰਹਿ ਗਈ ਤੁਹਾਡੀ ਆਣ ਕੇ ਬੋਲਣ ਦੀ।
ਵੇਖਾਂ ਮਹਾਰਾਜ ਜੀ ਦਾ ਚਪੇੜ ਬੂਥੇ ਤੇ, ਤੈਨੂੰ ਬੋਲਣ ਦੀ ਅਕਲ ਹੀ ਹੈ ਨਹੀਂ ਆ।
ਇਹੀ ਕੁਛ ਚਾਹੁੰਦੀ ਸੀ ਨਾ, ਇਹੀ ਕੰਮ ਰਹਿ ਗਿਆ ਸੀ ਬਸ ਹੱਥ ਚੁੱਕਣ ਵਾਲਾ, ਇਹ ਵੀ ਚੁੱਕ ਲਓ।
ਤੇ ਭਾਬੀ ਤੁਸੀਂ ਆਪਣੀ ਕਰਤੱਬੀ ਕਰਵਾਉਣ ਡੇ ਸਭ ਕੁਝ, ਠੀਕ ਆ ਨਾ?
ਸੰਦੀਪ, ਮੈਂ ਕੁਛ ਨਹੀਂ ਕੀਤਾ, ਜੇ ਮੈਂ ਤਹਿ ਲਾ ਕੇ ਕੱਪੜੇ ਰੱਖੇ ਤੇ ਮੈਨੂੰ ਪਤਾ ਕਿ ਸਾਫ਼ ਆ, ਤੂੰ ਜਾਣ ਕੇ ਆਣ ਕੇ ਲੜਾਈ ਪਾਈ ਆ।
ਮੈਂ ਕਾਹਤੋਂ ਪਾਉਣੀ
ਤੇ ਤੂੰ ਓਦਾਂ ਕਹਿੰਦੀ ਆ ਵੀ ਰੱਖ ਦੇ ਇੱਥੇ ਮੈਂ ਧੋ ਲੈਨੀ ਆ, ਬੋਲਣ ਦਾ ਕੀ ਕੰਮ ਹੋਇਆ?
ਇਹ ਬੋਲਣ ਦੀ ਮੰਮੀ, ਤੁਸੀਂ ਵੇਖ ਲਿਆ ਕਰੋ ਆਣ ਕੇ, ਤੁਸੀਂ ਮੇਰਾ ਹੀ ਕਸੂਰ ਕੱਢਣਾ ਵਾ।
ਅੱਛਾ ਸਿੰਮੀ, ਸਿੰਮੀ ਤੈਨੂੰ ਵਾਰ-ਵਾਰ ਕਿਹਾ ਵਾ ਵੀ ਘਰ ਪ੍ਰਾਹੁਣਾ ਵਾ, ਨਾ ਬੋਲਿਆ ਕਰ, ਪਰ ਤੂੰ ਨਹੀਂ ਬੋਲਣੇ ਹਟਦੀ।
ਤੇ ਕਸੂਰ ਹੀ ਤੁਹਾਡਾ ਹੁੰਦਾ ਜਦੋਂ।
ਤੈਨੂੰ ਪਤਾ ਨੀ ਕਾਹਦੀ ਜ਼ਬਾਨ ਰੱਬ ਨੇ ਲਾ ਸੁੱਟੀ ਆ।
ਪ੍ਰਾਹੁਣਾ ਜਾਵੇ ਇੱਥੋਂ, ਇੱਥੇ ਕੀ ਕਰਨ ਡਿਆ ਵਾ?
ਅੱਛਾ ਉਹਨੇ
ਹਾਂ ਕੀ ਗੱਲ ਹੋਈ ਭਲਾ? ਪ੍ਰਾਹੁਣਾ ਕਿਉਂ ਜਾਵੇ? ਪ੍ਰਾਹੁਣੇ ਨੇ ਇੱਥੇ ਹੀ ਰਹਿਣਾ ਹੁਣ, ਤੁਹਾਡੇ ਸਿਰ ਚੜ ਕੇ ਹੀ ਰਹਿਣਾ ਹੁਣ।
ਭੈਣਾ ਚੱਲ ਜਾ ਇੱਥੋਂ, ਚੱਲ ਜਾ, ਮੈਂ ਤਾਂ ਤੈਨੂੰ ਕਹਿਣ ਡਈ ਚੱਲ ਜਾ, ਇਹਨਾਂ ਨੇ ਮੇਰਾ ਜੀਣਾ ਹਰਾਮ ਕੀਤਾ ਵਾ।
ਕਿਉਂ ਜਾਵੇ?
ਜੀਣਾ ਹਰਾਮ ਤੇ ਤੁਸੀਂ ਕੀਤਾ ਵਾ ਸਾਰੇ ਟੱਬਰ ਦਾ।
ਨਹੀਂ ਕਿਹੜੀ ਗੱਲੋਂ, ਕਿਹੜੀ ਗੱਲੋਂ ਜਾਵੇ?
ਤੂੰ ਆਪ ਤੇ ਆਪਣੇ ਘਰ ਵੱਸੀ ਨੀ ਤੇ ਮੈਨੂੰ ਨੀ ਵੱਸਣ ਦੇਣ ਦੀ ਇੱਥੇ ਆਣ ਕੇ।
ਜਦੋਂ ਮੈਂ ਕਿਹਾ ਅਸੀਂ ਵੱਖਰੀ ਕੋਠੀ ਪਾ ਲਈਏ ਤੇ ਤਾਂ ਵੀ ਤੁਸੀਂ ਬੁੜਬੁੜ ਕਰਦੀਆਂ ਵਾ, ਜਾਂ ਤੇ ਕੋਠੀ ਪਾਉਣ ਦੋ।
ਭੈਣਾ ਜਿੱਥੇ ਪਾਉਣੇ ਤੂੰ ਲਾ ਜਾ, ਚੱਲ ਜਾ ਮੇਰੇ ਲਾਗੋਂ, ਮੇਰੇ ਨਾਲ ਲੜਿਆ ਨਾ ਕਰੋ ਆਣ ਕੇ।
ਤੇ ਫਿਰ ਤੂੰ ਲੜਨੀ ਆ ਕਿ ਉਹ ਲੜਦੀ ਆ?
ਮੈਂ ਨੀ ਲੜਦੀ ਮੰਮੀ,
ਤੈਨੂੰ ਉਹਨੇ ਕੋਈ ਮਾੜੀ ਗੱਲ ਤਾਂ ਨਹੀਂ ਕਹੀ? ਇਹੋ ਹੀ ਆਖਿਆ ਨਾ ਕੱਪੜੇ ਧੋ ਦੇ ਮੰਮੀ ਦੇ,
ਆਣ ਕੇ ਪਿਆਰ ਨਾਲ ਕਹਿੰਦੀ ਆ ਕਿ ਭਾਬੀ ਚੱਲ ਮੰਮੀ ਦੇ ਵੀ ਕੱਪੜੇ ਧੋ ਦੋ, ਤੇ ਮੈਂ ਵੀ ਬੋਲਦੀ ਚੱਜ ਨਾਲ।
ਤੇ ਉਹਨੇ ਮਾਰ ਤੇਰੇ ਸਿਰ ਤੇ ਫੱਟ ਮਾਰਿਆ ਸੀ?
ਫੱਟ ਮਾਰਨੋਂ ਰਹੀ ਤੇ ਨਹੀਂ ਉਹ।
ਹੂੰ ਹੂੰ ਅਰਮਾਨ ਨੇ ਕਿਹਾ ਸੀ ਉਹਨੇ।
ਮੰਮੀ ਵੇਖ ਲਓ ਬੋਲਦੀ ਕਿੱਦਾਂ ਵਾ।
ਤੂੰ ਨਾ ਇਹਦੇ ਨਾਲ ਮੱਥਾ ਲਾਇਆ ਕਰ, ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਵਾ, ਇਹਦਾ ਦਿਮਾਗ ਹੋ ਗਿਆ ਖਰਾਬ।
ਮੇਰਾ ਤਾਂ ਜੀ ਨੀ ਕਰਦਾ ਮੱਥੇ ਲੱਗਣ ਨੂੰ।
ਤੈਨੂੰ ਕੌਣ ਕਹਿੰਦਾ ਮੱਥੇ ਲੱਗ, ਤੂੰ ਜਾਣ ਜਾਣ ਕੇ ਮੇਰੇ ਨਾਲ ਆਣ ਕੇ ਪੰਗੇ ਲੈਨੀ ਆ।
ਤੇ ਕੱਪੜੇ ਧੋਣੇ ਨਹੀਂ ਆ, ਆਪਣੇ ਧੋ ਕੇ ਬਹਿ ਜੰਨੀ ਆ ਤੂੰ।
ਸੰਦੀਪ, ਮੈਂ ਸਾਰੇ ਕੱਪੜੇ ਧੋਨੀ ਆ, ਤੁਸੀਂ ਤੇ ਜਾਣ ਕੇ ਮੇਰੇ ਨਾਲ ਲੜਨ ਆਉਂਦੀਆਂ ਹੀ ਹੋ।
ਮੰਮੀ ਵੇਖ ਲਓ ਇਹਦਾ ਹਾਲ, ਜਾਣ ਜਾਣ ਕੇ ਪੰਗੇ ਲੈਂਦੀ ਐ।
ਇਹਦਾ ਹਾਲ ਇਹ ਹੋ ਗਈ ਆ ਸ਼ਦੈਣ, ਇਹਦਾ ਹੋ ਗਿਆ ਦਿਮਾਗ ਖਰਾਬ, ਇਹਨੂੰ ਕੱਢਣਾ ਪੈਣਾ ਪੇਕੇ ਇਹਦੇ,
ਮੰਮੀ ਕੱਢ ਹੀ ਦੋ ਇਹਨੂੰ ਪੇਕੇ, ਪਤਾ ਲੱਗੇ। ਇਹ ਮੈਨੂੰ ਬਾਰ-ਬਾਰ ਗੱਲਾਂ ਕਰਦੇ ਨਾ, ਸਹੁਰਿਆਂ ਤੋਂ ਆ ਗਈ, ਤੈਨੂੰ ਰੱਖਿਆ ਨੀ ਉਹਨਾਂ ਨੇ, ਫੇਰ ਸੋਝੀ ਆਉਣੀ ਇਹਨੂੰ।
ਕੱਢ
ਫੇਰ ਇਹਨੂੰ ਪਤਾ ਲੱਗਣਾ ਵਾ ਵੀ ਏਦਾਂ।
ਕੱਢ ਕੇ ਦੱਸੋ ਮੈਨੂੰ, ਤੂੰ ਹੀ ਆ ਗਈ ਆ, ਮੈਂ ਨੀ ਜਾਂਦੀ, ਠੀਕ ਆ? ਜਿੰਨਾ ਮਰਜ਼ੀ ਮੇਰੇ ਨਾਲ ਲੜੋ।
ਹੂੰ
ਜੇ ਹਾਂ ਕੰਮ ਕਰਦੇ ਆ ਨਾ ਤੇ ਸਭ ਕੁਝ ਮੰਮੀ ਦੇ ਨਾਂ ਹੀ ਆ। ਇਹ ਗੱਲ ਮੈਂ ਪਹਿਲਾਂ ਵੀ ਦੱਸੀ ਭਾਬੀ ਨੂੰ।
ਆਹੋ, ਸਭ ਕੁਛ ਨਾਲ ਹੀ ਲੈ ਜੇ, ਇੱਥੇ ਨਾ ਰਹਿਣ ਦਵੇ, ਵੇਖ ਨੀ ਭਲਾ ਕਿੰਨਾ ਕੁ ਨਾਲ ਜਾਂਦਾ ਵਾ।
ਮੰਮੀ ਦੋਵੇਂ ਕੱਢਣ ਵਾਲੀਆਂ ਵਾ, ਇਹ ਦੋਵੇਂ ਜਣੀਆਂ ਰਲ ਜਾਂਦੀਆਂ ਵਾ।
ਤੇ ਤੂੰ ਰਹਿ ਲੈ ਇੱਥੇ, ਆਪਾਂ ਚੱਲ ਜਾਂਦੀਆਂ।
ਕੋਈ ਗੱਲ ਨਹੀਂ, ਮੈਂ ਰਹਿ ਲੂੰਗੀ।
ਫੇਰ ਬੜੀ ਖੁਸ਼ ਆ।
ਧੀ ਆ ਧੀ ਆ ਇੱਥੋਂ ਦੀ ਰਵੇ, ਤੈਨੂੰ ਕਾਹਦਾ ਦੁੱਖ ਹੋਣ ਡਿਆ ਵਾ?
ਮੰਮੀ, ਧੀਆਂ ਦਾ ਬੜਾ ਦੁੱਖ ਹੁੰਦਾ ਵਾ, ਨੋਵਾਂ ਦਾ ਨਹੀਂ ਆਉਂਦਾ।
ਅੱਛਾ,
ਬੜੀਆਂ ਖੁਸ਼ ਸੀ ਜੇ ਆਪਾਂ ਦੋਵੇਂ ਜਾਣੀਆਂ ਚੱਲ ਜਾਈਏ ਤੇ।
ਤੇ ਜੇ ਤੁਸੀਂ ਰਲ ਮਿਲ ਕੇ ਰਵੋ ਤੇ ਕੀ ਹੁੰਦਾ ਵਾ? ਤੁਹਾਨੂੰ ਨੀ ਪਤਾ ਵੀ ਉਹਨੂੰ ਧੱਕੇ ਮਾਰ ਕੇ ਕੱਢਿਆ ਵਾ, ਤੁਸੀਂ ਰੱਖਣਾ ਕਿੰਨੇ ਰੱਖਣਾ ਵਾ?
ਤੇ ਮੰਮੀ, ਰਲ ਮਿਲ ਕੇ ਰਹਿਣ ਦੇ, ਇਹ ਰਹਿੰਦੀ ਨਹੀਂ ਆ, ਕਰੀਏ ਕੀ?
ਤੇ ਕੀ ਕਿਹਾ ਤੈਨੂੰ? ਕੀ ਕਿਹਾ ਸੀ ਇਹਨੇ ਤੈਨੂੰ?
ਮੈਂ ਤੇ ਭਾਬੀ ਤੁਹਾਨੂੰ ਕੁਛ ਕਿਹਾ ਹੀ ਨਹੀਂ ਆ।
ਹਾਂ ਹਾਂ
ਛੇੜਖਾਨੀਆਂ ਤੇ ਤੁਸੀਂ ਕਰਦੇ ਆ। ਸੰਦੀਪ ਤੂੰ ਆਹ ਕੰਮ ਕਰਦੀ ਆ, ਕਦੀ ਉਹਦੇ ਦੁਆਲੇ ਹੋ ਜਾਂਦੇ ਤੁਸੀਂ ਪ੍ਰਾਹੁਣੇ ਦੇ, ਤੁਸੀਂ ਤੇ ਪ੍ਰਾਹੁਣੇ ਨੂੰ ਵੀ ਨਹੀਂ ਬਖਸ਼ਿਆ।
ਸੰਦੀਪ, ਸਭ ਕੁਛ ਤੂੰ ਕਰਦੀ ਆ ਤੇ ਆਣ ਕੇ ਦਿਵਾਲੇ ਤੁਸੀਂ ਮੇਰੇ ਹੋ ਜਾਂਦੀਆਂ ਈ ਓ।
ਅੱਛਾ, ਪ੍ਰਾਹੁਣੇ ਦੇ ਦਿਵਾਲੇ ਤੂੰ ਜਾ ਕੇ ਹੋਣ ਡਈ ਸੀ, ਤੁਹਾਨੂੰ ਮਸਾਂ ਸ਼ਰਮ ਨਾ ਆਈ। ਫੇਰ ਤੁਸੀਂ ਸੌਖੀਆਂ ਹੋਏ ਨਾ, ਬੈਗ ਚੁੱਕ ਕੇ ਚੱਲ ਜਾਂਦਾ ਨਾ ਪ੍ਰਾਹੁਣਾ, ਫੇਰ ਤੁਸੀਂ ਬੜੇ ਖੁਸ਼ ਹੋਣਾ।
ਚਲੋ ਮੰਮੀ ਰਹਿਣ ਦੋ, ਇਹਦੇ ਮੱਥੇ ਨਾ ਲੱਗਿਆ ਕਰੋ।
ਆਹੋ, ਲੱਗ ਜਾ ਕਰ ਹੋਰ ਕਿਸੇ ਦੇ। ਬੜੀ ਖੁਸ਼ ਵਾ ਕਿ ਆਣ ਕੇ ਮੰਮੀ ਮੇਰੇ ਦਿਵਾਲੇ ਹੁੰਦੀ ਏ। ਕਿਤੇ ਇਹਨਾਂ ਨੇ ਮੇਰਾ ਜੀਣਾ ਹੀ ਹਰਾਮ ਕੀਤਾ ਵਾ। ਜੇ ਮੈਂ ਕੰਮ ਕਰਨੀ ਆ ਤਾਂ ਵੀ ਨੀ ਮੈਨੂੰ ਖਲੋਣ ਦਿੰਦੀਆਂ। ਪਤਾ ਨੀ ਇਹਨਾਂ ਨੂੰ ਕੀ ਗੱਲ ਵਾ।